12 ਅਪ੍ਰੈਲ ਦੀ ਰਾਤ ਨੂੰ ਸਦਰ ਥਾਣੇ ਦੀ ਸਿਟੀ ਦੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਫਤਿਹਗੜ ਚੂੜੀਆਂ ਰੋਡ ਦੇ ਉੱਤੇ ਸਮਾਈਲ ਐਵੇਨਿਊ ਦੇ ਵਿੱਚ ਇੱਕ ਨੌਜਵਾਨ ਨੂੰ ਕੁਝ ਅਣਪਛਾਤੇ ਲੋਕ ਗੋਲੀਆਂ ਮਾਰ ਕੇ ਬਡਰ ਕਰ ਗਏ ਨੇ ਇਨਫੋਰਮੇਸ਼ਨ ਮਿਲਦੇ ਹੀ ਪੁਲਿਸ ਨੇ ਤੁਰੰਤ ਕਾਰਵਾਈ ਕਰਕੇ ਮੌਕੇ ਤੇ ਪਹੁੰਚ ਕੇ ਐਸ ਐਚਓ ਡੀ ਐਸ ਐਸਪੀ ਤੇ ਏ ਡੀ ਸੀ ਪੀ ਸਿਟੀ 2 ਅਸੀਂ ਸਾਰੇ ਮੌਕੇ ਤੇ ਪੁਜੇ ਉੱਥੇ ਜਾ ਕੇ ਫੋਰੈਂਸਿਕ ਟੀਮ ਨੂੰ ਵੀ ਮੌਕੇ ਤੇ ਬੁਲਾਇਆ ਔਰ ਡੈਡ ਬੋਡੀ ਦੀ ਸਾਰੀ ਸ਼ਨਾਖਤ ਕਰਕੇ ਇਹ ਪਤਾ ਲੱਗਾ ਕਿ ਮਰਨ ਵਾਲੇ ਦਾ ਨਾਮ ਅਰਨਵ ਏਲੀਅਸ ਲਵਪ੍ਰੀਤ ਸਿੰਘ ਸਮਾਈਲ ਐਵੇਨਿਊ ਦਾ ਰਹਿਣ ਵਾਲਾ ਸੀਗਾ ਜਿਹਨੂੰ ਕਿ ਕੁਝ ਅਣਪਛਾਤੇ ਲੋਗ ਗੋਲੀਆਂ ਮਾਰ ਕੇ ਮਾਰ ਗਏ ਸੀਗੇ ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਵਾਸਤੇ ਡੈੱਡ ਬੋਡੀ ਨੂੰ ਹਸਪੀਟਲ ਭੇਜ ਦਿੱਤਾ ਔਰ ਐਫਆਈਆਰ ਲੌਂਚ ਕਰ ਦਿੱਤੀ ਗਈ ਐਫਆਈਆਰ ਲੌਂਚ ਕਰਨ ਤੋਂ ਬਾਅਦ ਸਾਰੀ ਤਫ਼ਤੀਸ਼ ਅਮਲ ਵਿੱਚ ਲਿਆਂਦੀ ਗਈ ਦੌਰਾਨੇ ਤਫ਼ਤੀਸ਼ ਅਸੀਂ ਸਾਰੇ ਸਸਪੈਕਟਸ ਜਿਹੜੇ ਨੇ ਉਹ ਆਈਡੈਂਟੀਫਾਈ ਕਰ ਲਏ ਨੇ ਔਰ ਤਫ਼ਤੀਸ਼ ਜਾਰੀ ਹੈ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ